ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ ਜਿਹੜੇ ਸਕਰੀਨ ਦੇ ਸਾਹਮਣੇ ਤੁਸੀਂ ਵੇਖ ਰਹੇ ਆ। ਸ਼ਰਨੇ ਬਰਾੜ ਦੇ ਘਰੇ ਵੀਡੀਓ ਬਣਾ ਰਹੇ ਆ। ਚਾਰ ਜਾਨਵਰ ਆ, ਮੁੱਲ ਜਮਾਂ ਨਿੱਕੇ ਨਿੱਕੇ ਹੋਣਗੇ, ਬਿਲਕੁਲ ਸਸਤੇ ਮੁੱਲ ਦੀਆਂ ਇਹ ਚਾਰ ਵਹਿੜਾਂ। ਤੁਸੀਂ ਵੀ ਹੈਰਾਨ ਹੋਵੋਗੇ ਮੁੱਲ ਸੁਣ ਕੇ, ਜਮਾਂ ਜਾਇਜ਼ ਮੁੱਲ, ਛੋਟੇ ਛੋਟੇ ਭਾਅ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਬਰਾੜਾ। ਇਹਦਾ ਕਿੰਨਵਾਂ ਸੂਆ?
ਇਹਦਾ ਬਾਈ ਪਹਿਲੇ ਸੂਏ ਸੂਈ ਵੀ ਆ ਤੇ ਇਹਦੇ ਆਪਾਂ ਸੱਤ ਤਰੀਕ ਨੂੰ ਟੀਕਾ ਰਖਾਇਆ, ਇਹ ਸੱਤ ਨੂੰ।
ਹੂੰ ਆ ਸੱਤ, ਠੀਕ ਆ। ਅੱਜ ਬਾਰਾਂ ਹੋ ਗਈ, ਪੰਜ ਦਿਨ ਹੋ ਗਏ।
ਤੇ ਹਾਂ, ਦੁੱਧ ਸੀਗਾ ਇਸ ਵੇਲੇ ਅੱਠ ਨੌ ਕਿਲੋ ਨੂੰ, ਹੀਟ ਜਾ ਕੇ ਦੁੱਧ ਘਟ ਗਈ, ਹੁਣ ਪੰਜ ਕਿਲੋ ਆ ਦੁੱਧ ਇਹ ਥੱਲੇ।
ਠੀਕ ਆ। ਕਿੰਨੇ ਦੀ?
ਇਹ ਦੇ ਦਾਂਗੇ ਪੱਚੀ ਹਜ਼ਾਰ ਦੀ।
ਦੁੱਧ ਕਿੰਨਾ ਸੀ?
ਦੁੱਧ ਅੱਠ ਨੌ ਕਿਲੋ ਸੀਗਾ, ਹੁਣ ਘਟੀ ਆ ਹੀਟ ਚ ਕਰਕੇ, ਸੀਮਨੇ ਤੇ ਲਵਾਤਾ ਵਾ।
ਠੀਕ ਆ,
ਪੱਚੀ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਕੱਢੀਏ।
ਵਧੀਆ ਵੈੜ ਆ, ਇੰਨੇ ਦੀ ਤਾਂ ਵੱਛੀ ਨਹੀਂ ਕੋਈ ਦਿੰਦਾ, ਜੇ ਜੇ ਹੈਗੀ ਆ ਢਾਈ ਲੱਖ ਦੀ ਵੈੜ ਆ ਜਦੋਂ ਤਿਆਰ ਹੋ ਗਈ।
ਹੂੰ ਸਹੀ ਆ, ਕੱਢੀਏ ਬਾਹਰ ਨੂੰ। ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਇੰਨੇ ਦੀ ਤਾਂ ਬਾਈ ਕਹਿੰਦਾ ਔਸਰ ਵੱਛੀ ਨਹੀਂ ਦਿੰਦਾ ਕੋਈ, ਛੋਟੀ ਵੱਛੀ। ਉਹ ਤੁਹਾਨੂੰ ਵੀ ਪਤਾ, ਛੋਟੀ ਵੱਛੀ ਲੈਂਦੇ ਆ ਖੀਰੀ ਵੈੜ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਦੀ ਆਉਂਦੀ ਆ ਪੰਦਰਾਂ ਸੋਲਾਂ ਮਹੀਨਿਆਂ ਦੀ। ਤੇ ਜੇ ਖੀਰੀ ਲਓਗੇ ਅਮਰੀਕਨ ਵੱਛੀ ਐਡੇ ਕੱਦ ਵਾਲੀ, ਦੁੱਧ ਵਾਲੇ ਦੰਦਾਂ 'ਚ ਹੋਵੇ, ਤੇ ਉਹ ਪੱਚੀ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਆ। ਇਹਦੇ ਥੱਲੇ ਪੰਜ ਕਿੱਲੋ ਦੁੱਧ ਕੰਡੇ ਵਾਲਾ। ਹੀਟ 'ਚ ਬਾਈ ਕਹਿੰਦਾ ਆਈ ਸੀ, ਸੀਵਨ ਇਹਦੇ ਲਵਾਤਾ, ਦੁੱਧ ਸੀਗਾ ਅੱਠ ਨੌ ਕਿੱਲੋ, ਹੀਟ ਕਰਕੇ ਤੇ ਦੁੱਧ ਬਾਈ ਕਹਿੰਦਾ ਘਟਾ ਗਈ। ਇਸ ਟਾਈਮ ਪੰਜ ਕਿੱਲੋ ਕੰਡੇ ਵਾਲਾ। ਜੇ ਬਾਈ ਕਹਿੰਦਾ ਗੱਭਣ ਹੋ ਜਾਂਦੀ ਆ, ਡੇਢ ਲੱਖ ਦੀ ਵੈੜ ਆ, ਪਰ ਵੈੜ ਵੱਡੀ ਬਹੁਤ ਆ। ਚਾਰ ਹੀ ਥਣ ਆ, ਮੋਟੇ ਮੋਟੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਬਾਕੀ ਥਣ ਮੈਂ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦਿੰਦਾ। ਆ ਥਣ ਵੇਖ ਲਓ, ਸੀਲ ਸਾਊ ਪੂਰੀ ਆ। ਵੀਡੀਓ ਬਣਾ ਰਹੇ ਆ ਸਵੇਰ ਗਿਆਰਾਂ ਵਜੇ, ਸਮਾਂ ਨੋਟ ਕਰ ਲਿਓ, ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਜਿੰਨਾ ਦੁੱਧ ਤਿਆਰ ਆ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਦਾ ਬਾਈ ਪਹਿਲਾ ਸੂਆ ਤੇ ਪੰਜ ਕਿਲੋ ਹੀ ਇਹਦੇ ਥੱਲੇ ਆ।
ਹੂੰ ਪੰਜ ਕਿਲੋ ਇਹਦੇ ਥੱਲੇ ਆ।
ਹਾਂ,
ਠੀਕ ਹੈ। ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ ਪੰਦਰਾਂ ਹਜ਼ਾਰ ਦੀ।
ਕੱਢ ਬਾਹਰ ਨੂੰ। ਦੋਸਤੋ, ਦੋ ਨੰਬਰ ਥੱਲੇ ਪੰਜ ਕਿਲੋ ਦੁੱਧ ਆ, ਬਾਈ ਕਹਿੰਦਾ ਕੰਡੇ ਵਾਲਾ, ਢਾਈ ਕਿਲੋ ਤੜਕੇ, ਢਾਈ ਕਿਲੋ ਆਥਣੇ। ਇੱਕ ਨੰਬਰ ਦੀ ਏ ਆਈ ਬਾਈ ਕਹਿੰਦਾ ਕਰਾਤੀ ਆ, ਹੀਟ ਚ ਆਈ ਸੀ, ਸੀਵਨ ਲਵਾਤਾ। ਦੋ ਨੰਬਰ ਦੇ ਨਹੀਂ ਸੀਵਨ ਲਵਾਇਆ। ਇਹਦੇ ਥੱਲੇ ਕੱਲਾ ਦੁੱਧ ਆ ਪੰਜ ਕਿਲੋ, ਇਹਦਾ ਮੁੱਲ ਪੰਦਰਾਂ ਹਜ਼ਾਰ। ਵੈੜ ਇਹ ਵੀ ਇੱਕ ਨੰਬਰ ਨਾਲੋਂ ਵੱਧ ਜਾਤ ਚ ਆ।
ਕੱਦ ਵੀ ਵੱਡਾ ਇਹਦਾ।
ਹਾਂ, ਕੱਦ ਵੀ ਦੋ ਉਂਗਲਾਂ ਵੱਡਾ ਹੋਊਗਾ ਐਚ ਐਫ ਨਾਲ। ਉਹ ਵੀ ਜਾਤ ਵਾਲੀ ਵੈੜ ਆ, ਪਰ ਉਹਦੇ ਨਾਲੋਂ ਕੁਆਲਿਟੀ ਦੋ ਨੰਬਰ 'ਚ ਵੱਧ ਹੈ।
ਪੰਜ ਕਿਲੋ ਦੁੱਧ ਆ, ਜਿੱਦਣ ਹੀਟ ਚ ਆ ਜਾਂਦੀ ਆ ਅਗਲਾ ਇੱਕ ਅੱਧਾ ਪਾਊਡਰ ਦਾ ਡੱਬਾ ਦੇ ਦੇ ਕੋਈ ਇਹਨੂੰ, ਕਿਲੋ ਕਾਲਾ ਭਾਵੇਂ ਦੋ ਕਿੱਲੋ ਵਾਲਾ ਦੇ, ਦੋ ਕਿਲੋ ਵਾਲਾ ਦੇ ਦਿਓ, ਨਾਲੇ ਤਾਂ ਘਾਟਾ ਘੂਟਾ ਪੂਰੀਆਂ ਹੋ ਜਾਣਗੀਆਂ ਤੇ ਹੀਟ ਚ ਆ ਜੂਗੀ, ਸੀਵਨ ਲੈ ਜੂ। ਤੇ ਜੇ ਕਿਤੇ ਗੱਭਣ ਰਹਿ ਜਾਂਦੀ ਆ, ਬਾਕੀ ਇਹ ਨਵਾਂ ਹਾਣ ਵਹਿੜਾਂ ਫਰਾਕਲਾਂ ਨਹੀਂ ਆ ਕਿ ਹੋਊ ਕੋਈ ਕੋਈ ਚੌਥਾ ਸੂਆ ਗਾਂ ਹੋਊ, ਪੰਜਵਾਂ ਸੂਆ ਹੋਊ ਕਿ ਲਓ ਅਗਲੇ ਨੇ ਲੈ ਲਿਆ ਹੋਊਗਾ। ਇਹ ਨਵਾਂ ਹਾਣ ਵਹਿੜਾਂ ਵੀ ਪਹਿਲਣ ਆ, ਆ ਵੀ ਪਹਿਲਣ, ਤੁਹਾਨੂੰ ਵਹਿੜਾਂ ਦਾ ਤੋਰਾ ਹੀ ਦੱਸਦਾ। ਆ ਵੇਖੋ ਜਮਾਂ ਸਟੇਟ ਆ, ਲੱਤਾਂ ਵੇਖ ਸਕਦੇ ਜਮਾਂ ਸਿੱਧੀਆਂ, ਕੋਈ ਵਿੰਗੀਆਂ ਨਹੀਂ, ਢੂਈ ਵੀ ਸਿੱਧੀ ਆ, ਕੋਈ ਢੂਈ ਚੱਕਦੀ ਨਹੀਂ। ਦੇ ਦੇਣੀ ਆ ਪੰਦਰਾਂ ਹਜ਼ਾਰ ਦੀ। ਜੇ ਕਿਤੇ ਇਹ ਗੱਭਣ ਵਹਿੜ ਹੋ ਜਾਂਦੀ ਆ, ਤਿਆਰ ਹੋ ਜਾਂਦੀ ਆ, ਜਿੰਨੀ ਰਾਜੀ ਆ ਇੰਨੀ ਰਵੇ, ਪੋਲੇ ਜਿਹੇ ਹੱਥ ਨਾਲ ਲੱਖ ਰੁਪਈਏ ਤੋਂ ਬਾਹਰ ਵਹਿੜ ਨੇ ਆਰਾਮ ਨਾਲ ਵਿਕ ਜਾਣਾ। ਉਹ ਅੱਗੇ ਤੁਹਾਡੀ ਕਿਸਮਤ ਆ। ਪਰ ਬਾਈ ਨੇ ਅੱਜ ਦੁੱਧ ਦਾ ਮੁੱਲ ਹੀ ਮੰਗਿਆ ਪੰਦਰਾਂ ਹਜ਼ਾਰ। ਤੇ ਜੇ ਕਿਤੇ ਗੱਭਣ ਰਹਿ ਜਾਂਦੀ, ਟਰਾਈ ਮਾਰ ਕੇ ਵੇਖ ਲਏ ਅਗਲਾ। ਮੰਨ ਲਓ ਕਈ ਭੈਣ ਭਰਾ ਛੋਟੀਆਂ ਵੱਛੀਆਂ ਵੀ ਲੈਂਦੇ ਆ, ਪੰਦਰਾਂ ਸੋਲਾਂ ਮਹੀਨਿਆਂ ਦੀ ਵੱਛੀ ਪੰਦਰਾਂ ਸੋਲਾਂ ਹਜ਼ਾਰ ਦੀ ਆਉਂਦੀ ਆ, ਵੀਹ ਬਾਈਆਂ ਮਹੀਨਿਆਂ ਦੀ ਅਮਰੀਕਨ ਵੱਛੀ, ਖੀਰੀ ਵੱਛੀ ਪੱਚੀ ਤੀਹ ਹਜ਼ਾਰ ਦੀ ਆਉਂਦੀ, ਵੱਡੀ ਚੰਗੀ ਜਾਤ ਬਰੀਡ ਵਾਲੀ। ਉਹ 'ਤੇ ਵੀ ਅਗਲੇ ਨੇ ਟਰਾਈ ਮਾਰਨੀ ਹੁੰਦੀ ਆ। ਕਈ ਵਾਰ ਆਉਂਦੀ ਵੱਛੀ ਗੱਭਣ ਹੋ ਜਾਂਦੀ, ਕਈ ਵਾਰ ਪੰਜ ਚਾਰ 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 ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ, ਕਈ ਵਾਰ ਇੱਕ ਸੀਵਨ ਤੇ ਨਹੀਂ ਲੈਂਦੀ ਰਹਿੰਦੀ, ਦੂਜਾ ਸੀਵਨ ਵੀ ਲਵਾਉਣਾ ਪੈ ਸਕਦਾ। ਤੇ ਇਹ 'ਤੇ ਅਗਲਾ ਟਰਾਈ ਮਾਰ ਕੇ ਵੇਖ ਲੇ, ਵੈੜ ਵੱਡੀ ਬਹੁਤ ਆ, ਤਿਆਰ ਹੋਈ, ਆਰਾਮ ਨਾਲ ਲੱਖੋਂ ਬਾਹਰ ਦੀ ਵਿਕ ਜਾਣਾ ਆਰਾਮ ਨਾਲ। ਜੇ ਕਿਤੇ ਲੇਵਾ ਲੂਵਾ ਚੰਗਾ ਲਾ ਗਈ, ਹੋ ਸਕਦਾ ਦੁੱਗਣੇ ਹੀ ਕਰ ਜੇ। ਤਿੰਨ ਨੰਬਰ ਤੇ ਆ ਸ਼ਰਨੇ, ਤੋਕੜ ਗੱਭਣ,
ਤਿੰਨ ਨੰਬਰ ਬਾਈ ਚਾਰਾਂ ਮਹੀਨਿਆਂ ਦੀ ਗੱਭਣ ਆ। ਹਾਂ, ਤੇ ਪੰਜ ਕਿਲੋ ਦੁੱਧ ਆ।
ਕਿੰਨੇ ਦੀ?
ਇਹ ਦੇ ਦੇਂਗੇ ਆਪਾਂ ਅਠਾਈ ਹਜ਼ਾਰ ਦੀ।
ਕੱਢ ਬਾਹਰ ਨੂੰ। ਪੰਜ ਕਿਲੋ ਇਹਦੇ ਥੱਲੇ ਦੁੱਧ ਆ, ਇਹ ਚਾਰਾਂ ਦੀ ਗੱਭਣ ਆ, ਇਹ ਚੈੱਕ ਪਾਸ ਆ। ਕੋਈ ਭੈਣ ਭਰਾ ਦੋ ਮਹੀਨੇ ਹਜੇ ਨੇ ਦੁੱਧ ਪਿਆ ਜੂ ਵਧੀਆ, ਦੁੱਧ ਤਾਂ ਇਹ ਸਿਰੇ ਤਿੱਕਰ ਹੀ ਪਿਆਈ ਜਾਂਦੀਆਂ ਹੁੰਦੀਆਂ, ਦਿਨ ਦੇ ਦਿਨ ਤਿੱਕਰ ਸੂਣ ਤਿੱਕਰ ਹੀ, ਕਿਉਂਕਿ ਇਹ ਭੱਜਦੀਆਂ ਨਹੀਂ ਹੁੰਦੀਆਂ। ਦੁੱਧ ਘੱਟ ਭਾਵਾਂ ਜਾਣ, ਕਿਲੋ ਕਿਲੋ ਦੋ ਦੋ ਕਿਲੋ ਸਿਰੇ ਤਿੱਕਰ ਹੀ ਦੇਈ ਜਾਂਦੀਆਂ। ਪਰ ਦੋ ਮਹੀਨੇ ਜਾਨਵਰ ਨੂੰ ਕਿਤੇ ਪਹਿਲਾਂ ਅਗਲਾ ਛੱਡ ਦੇ, ਹੁਣ ਇਹ ਚਾਰਾਂ ਦੀ ਗੱਭਣ ਆ, ਤਿੰਨ ਮਹੀਨੇ ਦੁੱਧ ਪਿਆ ਜੂਗੀ, ਦੋ ਮਹੀਨੇ ਪਹਿਲਾਂ ਅਗਲਾ ਛੱਡ ਦੇ, ਡਰਾਈ ਕਰ ਦੇ ਦੋ ਢਾਈ ਮਹੀਨੇ, ਤੇ ਦੋ ਤਿੰਨ ਗੱਟੇ ਫੀਡ ਦੇ ਅਗਲਾ ਪਾ ਲੇ ਟ੍ਰਾਂਜੀਸ਼ਨ ਵਾਲੇ, ਤੇ ਵਜਨ ਫੁੱਲ ਕਰ ਜੂ। ਤਿਆਰ ਹੋਈ ਪੰਜਾਹ ਪਚਵੰਜਾ ਹਜ਼ਾਰ ਦੀ ਵਹਿੜ ਹੈ, ਅੱਜ ਅਠਾਈ ਹਜ਼ਾਰ ਦੀ। ਚਾਰ ਹੀ ਥਾਣਾ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ, ਸੀਲ ਸੌ ਪੂਰੀ ਆ। ਦੂਜਾ ਸੂਆ, ਤੋਕੜ ਗੱਭਣ, ਚੈੱਕ ਪਾਸ, ਪੰਜ ਕਿਲੋ ਦੁੱਧ ਹੈ। ਮਤਲਬ ਦਾਣਾ ਪਾ ਲਓਗੇ, ਹੋ ਸਕਦਾ ਪੰਜ ਦਾ ਅੱਠ ਵੀ ਕਰ ਜੇ।
ਵਾਹ ਜਾਣਾ ਦੁੱਧ ਨੇ ਵਾਹ ਜਾਣਾ ਵਾਹ ਜਾਣਾ, ਥੋੜੀ ਜਿਹੀ ਖੁਰਾਕ ਦੀ ਭਾਲਦੀ ਆ।
ਹਾਂ
ਹਾਂ, ਦੁੱਧ ਨੇ ਪੰਜ ਛੇ ਕਿਲੋ ਆਰਾਮ ਨਾਲ, ਛੇ ਕਿਲੋ ਸਾਢੇ ਛੇ ਕਿਲੋ ਕਰਿਆ ਹੋਣਾ।
ਹੂੰ ਦੋ ਨੰਬਰ ਇੱਥੇ ਆ, ਚਾਰ ਨੰਬਰ।
ਇਹਦੇ ਬਾਈ ਪਏ ਦਸ ਤੋਂ ਬਾਰਾਂ ਦਿਨ ਲੈ ਜਾਣੇ ਇਹਨੇ।
ਇਹ ਗੱਭਣ ਤਿਆਰ, ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ।
ਹਾਂ, ਇਹ ਗੱਭਣ ਆ। ਹਾਂਜੀ, ਦਸ ਤੋਂ ਬਾਅਦ ਦਿਨ ਲੈ ਜਾਣੇ।
ਕਿੰਨੇ ਦੀ?
ਇਹ ਦੇ ਦੇਂਗੇ ਅਠਾਈ ਹਜ਼ਾਰ ਰੁਪਏ ਮੁੱਲ ਇਹਦਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਦੇ ਦੂਗੀ ਬਾਰਾਂ ਕਿਲੋ ਦਸ ਕਿਲੋ।
ਦਸ ਬਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਤੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ। ਮੁੱਲ ਇਹਦਾ ਵੀ ਅਠਾਈ।
ਹੈ ਸ਼ਰਨੇ?
ਹਾਂ, ਮੁੱਲ ਇਹਦਾ ਅਠਾਈ ਬਈ।
ਮੁੱਲ ਇਹਦਾ ਵੀ ਅਠਾਈ, ਨਿੱਕੇ ਨਿੱਕੇ ਭਾਅ ਜਮਾਂ। ਕ੍ਰੋਸ ਅੰਗ ਦੁੱਧ ਮੱਝਾਂ ਵਰਗਾ ਆਊ। ਬਾਰਾਂ ਕਿਲੋ ਛੱਡੋ, ਦਸ ਕਿਲੋ ਹੀ ਮੰਨ ਲਓ ਤੁਸੀਂ, ਨੌ ਕਿਲੋ ਹੀ ਮੰਨ ਲਓ। ਨੌ ਕਿਲੋ ਦੁੱਧ ਮੱਝ ਵਰਗਾ ਹੋਊ। ਨੌ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਸੱਤਰ ਅੱਸੀ ਹਜ਼ਾਰ ਦੀ ਆਊ ਘੱਟੋ ਘੱਟ, ਨੌ ਕਿਲੋ ਦੁੱਧ ਵਾਲੀ ਤਾਜੀ ਸੂਈ ਮੱਝ। ਇਹਦੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ, ਅਠਾਈ ਹਜ਼ਾਰ ਦੀ ਦੇ ਦੇਣੀ। ਕੋਈ ਦੋ ਚਾਰ ਸੌ ਛੋੜ ਵੀ ਕਰ ਦੂ, ਸੌ ਦੋ ਸੌ ਛੋੜ ਵੀ ਕਰ ਦੂ ਮੌਕੇ ਤੇ ਆਏ ਗਏ ਭੈਣ ਭਰਾ ਨੂੰ ਬਾਈ। ਅਠਾਈ ਹਜ਼ਾਰ ਦੀ ਦੇ ਦੇਣੀ, ਕੋਈ ਮਾੜੀ ਨਹੀਂ ਇੰਨੇ ਪੈਸਿਆਂ 'ਚ। ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਾ। ਇਹ ਤਾਂ ਮੈਂ ਨੌ ਕਿਲੋ ਕਹਿੰਦਾ, ਬਾਈ ਤਾਂ ਦਸ ਬਾਰਾਂ ਕਿਲੋ ਕਹਿੰਦਾ। ਹੋ ਸਕਦਾ ਦੋ ਕਿਲੋ ਦਾਣਾ ਵੱਧ ਪਾ ਲਓਗੇ ਤੇ ਦੋ ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਸੇਵਾ ਨਹੀਂ ਆ, ਭਾਵੇਂ ਝੂਟੀ ਜਾਓ, ਫੁੱਲ ਸੀਲ ਹੈ।
ਮੈਂ ਨਾ ਜਗ੍ਹਾ ਹੀ ਨਹੀਂ ਇਹਨੂੰ।
ਅਠਾਈ ਹਜ਼ਾਰ ਦੀ ਦੇ ਦੇਣੀ ਜਮਾਂ ਨਿੱਕੇ ਨਿੱਕੇ ਮੁੱਲ। ਆ ਵੀ ਅਠਾਈ ਹਜ਼ਾਰ ਦੀ ਆ, ਚਾਰਾਂ ਮਹੀਨਿਆਂ ਦੀ ਗੱਭਣ ਆ, ਪੰਜ ਕਿਲੋ ਦੁੱਧ ਆ, ਤਿੰਨ ਨੰਬਰ ਆ। ਦੋ ਨੰਬਰ ਪੰਦਰਾਂ ਹਜ਼ਾਰ ਦੀ, ਪੰਜ ਕਿਲੋ ਦੁੱਧ। ਇਹਦੀ ਏ ਆਈ ਕਰਾਈ ਵੀ। ਇੱਕ ਨੰਬਰ ਦੀ ਪੱਚੀ ਹਜ਼ਾਰ ਦੀ, ਪੰਜ ਕਿਲੋ ਦੁੱਧ। ਫੋਨ ਨੰਬਰ ਸਕਰੀਨ ਤੇ, ਜਮਾਂ ਨਿੱਕੇ ਨਿੱਕੇ ਭਾਅ। ਸਤਿ ਸ਼੍ਰੀ ਅਕਾਲ।